ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਰਿਕੁਐਸਟ ਬੇਨਤੀ ਹੈ ਤੁਹਾਨੂੰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਪਹੁੰਚ ਚੁੱਕੇ ਹਾਂ ਪਿੰਡ ਠੱਠੀ ਮਹੰਤਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਤੇ ਬਾਈ ਬਚਿੱਤਰ ਸਿੰਘ ਦੇ ਘਰ ਪਹੁੰਚ ਚੁੱਕੇ ਹਾਂ। ਆਓ ਵਧੇਰੇ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰੀਏ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਚੜ੍ਹਦੀ ਕਲਾ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਠੀਕ ਚਾਹੀਦੇ ਆ। ਤੇ ਐਡਰੈਸ ਨੋਟ ਕਰਾਈਏ ਕਰਾਂ ਜੀ।
ਪਿੰਡ ਠੱਠੀਆਂ ਮਹੰਤਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਲੱਗਦੀ।
ਹਾਂਜੀ, ਤੇ ਤਹਿਸੀਲ? ਤਹਿਸੀਲ ਵੀ ਤਰਨਤਾਰਨ ਸਾਹਿਬ ਹੀ। ਠੀਕ ਆ। ਤੇ ਮੋਬਾਈਲ ਨੰਬਰ?
ਅਠਾਸੀ ਚਾਰ ਪਝੱਤਰ ਬਿਆਸੀ ਜ਼ੀਰੋ ਅਠਾਸੀ।
ਹਾਂਜੀ, ਠੀਕ ਆ ਜੀ।
ਹਾਂਜੀ
ਤੇ ਅੱਜ ਵਹਿੜਾਂ ਦੋ ਲੈਂਦੀਆਂ?
ਹਾਂਜੀ, ਵਹਿੜਾਂ ਦੋ ਜੇ।
ਠੀਕ ਹੈ ਜੀ।
ਤਰਨਤਾਰਨ ਆਪਾਂ ਨੂੰ ਪੈਣਾ ਪੰਦਰਾਂ, ਇੰਨਾ ਹੀ ਹਰੀਕਾ ਆਪਣਾ ਵਿਚਕਾਏ ਜਿਹਾ ਆ ਜਾਂਦਾ ਪਿੰਡ, ਪੰਦਰਾਂ ਹੀ ਹਰੀਕੇ ਬਾਰਾਂ
ਹਾਂਜੀ, ਠੀਕ ਹੈ ਜੀ। ਤੇ ਸਾਹਮਣੇ ਜਿਹੜੀ ਆ ਡੱਬੀ ਵਹਿੜ ਦੇਖ ਰਹੇ ਆਪਾਂ, ਕਿੱਦਣ ਦੀ ਸੂਈ ਆ ਤੇ ਕੀ ਡਿਟੇਲ?
ਹਾਂਜੀ, ਇਹ ਭਾਜੀ ਪਰਸੋਂ ਸੂਈ ਜੀ।
ਵੱਛੀ ਮਗਰ ਆ ਗਈ।
ਹਾਂਜੀ, ਵੱਛੀ ਮਗਰ।
ਵੱਛੀ ਬੜੀ ਸੋਹਣੀ ਦਿੱਤੀ ਹਨਾ।
ਹਾਂ,
ਠੀਕ, ਖੁੱਲ ਕੇ ਇਹਨੂੰ। ਬੌਲਾ ਕਿੰਨਾ ਉਹ?
ਬੋਲਾ ਭਾਜੀ ਦਸ ਕਿਲੋ ਨੈਟ ਕੰਡੇ ਵਾਲਾ।
ਦਸ ਕਿਲੋ।
ਹਾਂਜੀ,
ਠੀਕ ਹੈ ਜੀ। ਇਹਨੂੰ ਤੋਰ ਦਈਏ।
ਹਾਂ ਸਿੱਧੀ ਕਰੋ।
ਠੀਕ ਹੈ। ਲਓ ਜੀ ਸੱਜਣੋ, ਦਸ ਕਿਲੋ ਨੈਟ ਬੌਲਾ ਹੈ ਵੱਛੀ ਦੇ ਥੱਲੇ। ਬਾਕੀ ਥਣ ਥੂਣ ਦਾ ਲਿਬਾਸ ਤੇ ਮਗਰੋਂ ਫਰੰਟ ਫਰੰਟ ਚੰਗਾ, ਸ਼ਾਹੀ ਸ਼ੂਈ, ਰੰਗ ਡੱਬਾ।
ਸਿੱਗੀ ਆ ਭਾਜੀ, ਪਹਿਲਾਂ ਸਿੱਗੀ ਆ ਜੀ।
ਪਹਿਲਣ ਛਿੱਗੀ ਆ। ਲਓ ਜੀ, ਸਿੰਘ ਸਿੰਘ ਹੀ ਸਿੰਘ ਆ, ਮਾੜੇ ਜੇ ਬੰਤਰ ਮਾਰਦੇ।
ਸਿੰਘ ਤਾਂ ਆਏ ਹੁੰਦੇ ਫਿਰ ਤੇ ਗਾਂਹ ਹੀ ਗੱਲ ਸੀ ਤੇ
ਹਾਂ, ਬਾਕੀ ਜਿੱਡੀ ਜਾਤ ਬਰੀਡ ਆ ਨਾ ਨਸਲ ਵਾਲੀ, ਤੇ ਪੂਰੀ ਅੱਤ ਪੀਸ ਕਰਵਾਈ ਬੈਠੀ ਆ। ਲਓ ਜੀ, ਥਣ ਵੀ ਬੜਾ ਸੋਹਣਾ ਲੱਗਾ।
ਥਣ ਤਾਂ ਬਹੁਤ ਖੜ ਜਾਂਦੀ ਆ ਤੇ
ਹੂੰ ਲਓ ਜੀ, ਬੰਦ ਹੋ ਜੀ, ਲਾਇਓ।
ਆ ਜਾ। ਪੰਦਰਾਂ ਕਿਲੋ ਦੁੱਧ ਭਾਜੀ, ਮਾਮੂਲੀ ਜੀ ਗੱਲ ਜੇ।
ਹਾਂ, ਪੰਦਰਾਂ ਚ ਆ ਜਾਊਗੀ ਹਨਾ।
ਦਸ ਕਿਲੋ ਦੁੱਧ ਸਟਾਰਟਿੰਗ ਹੀ ਆ ਤੇ
ਦਸ ਕਿਲੋ ਬੌਲਾ ਏ। ਲਓ ਜੀ,
ਬਿਲਕੁਲ ਬੋਲਾ ਜੀ।
ਆ ਤੇ ਪੰਦਰਾਂ ਕਿਲੋ ਇਹਨੂੰ ਦੁੱਧ ਕੀ ਆਂਦਾ।
ਹਾਂਜੀ,
ਲਓ ਜੀ, ਤੇ ਬਾਕੀ ਰਹਿ ਗਈ ਰੇਟ ਦੀ ਗੱਲ, ਕਿੰਨੇ ਦੀ ਦੇ ਦਈਏ?
ਰੇਟ ਭਾਜੀ ਮੰਗਣ ਨੂੰ ਤੇ ਭਾਵੇਂ ਪੰਤਾਲੀ ਮੰਗਲੀ, ਚਾਲੀ ਹਜ਼ਾਰ ਦੀ ਆਣਾ ਕਰਦਾ।
ਠੀਕ ਹੈ ਜੀ, ਠੀਕ।
ਹਾਂ
ਲਓ ਜੀ, ਚਾਲੀ ਹਜ਼ਾਰ ਦੀ ਸੱਜਣੋਂ ਮਿਲ ਜੂਗੀ ਵੈੜ, ਬਰੀਡ ਫੁੱਲ ਆ, ਦੁੱਧ ਵੀ ਪੰਦਰਾਂ ਕਿਲੋ ਚ ਆ ਜੂਗੀ।
ਹਾਂਜੀ,
ਤੇ ਦੂਜੇ ਨੰਬਰ ਤੇ ਇਹ ਫਿਰ ਕਦੋਂ ਸੂਪੀ ਹੁਣੇ ਹੀ?
ਇਹ ਭਾਜੀ ਅੱਧਾ ਹੀ ਘੰਟਾ ਹੋਇਆ ਜੀ। ਹਾਂ, ਇਹ ਇਹ ਵੱਛੀ ਆ।
ਅੱਛਾ, ਕੀ ਦੇਤਾ? ਵੱਛੀ ਦੇਤੀ ਹਨਾ।
ਹਾਂਜੀ, ਵੱਛੀ ਬਹੁਤ ਸੋਹਣੀ।
ਵੱਛੀ ਵੇਖ ਕਿੱਡੀ ਪਿਆਰੀ ਆ। ਖੁੱਲ ਗਏ ਇਹਨੂੰ ਵੀ। ਦੁੱਧ ਇਹ ਵੀ ਤੇਰਾਂ ਚੌਦਾਂ ਕਿਲੋ ਚ ਆ ਜੂਗੀ।
ਦੁੱਧ ਭਾਜੀ ਮਾਮੂਲੀ ਜ਼ਿਆਦਾ ਹੀ, ਪੰਦਰਾਂ ਦੇ ਲਾਗੇ ਕਰੂਗੀ, ਥਣ ਭਾਂਡਾ ਬੜਾ ਵੜ ਨੂੰ
ਹਾਂ, ਲਓ ਬਈ ਸੱਜਣੋ, ਜਿੱਡਾ ਇਹਨੂੰ ਥਣ ਚੱਡਾ ਲੱਗਾ ਏ, ਚੌਦਾਂ ਪੰਦਰਾਂ ਕਿਲੋ ਬਾਈ ਬਚਿੱਤਰ ਸਿੰਘ ਕਹਿੰਦਾ ਕਿ ਦੁੱਧ ਚ ਆ ਜੂਗੀ ਬੜੇ ਆਰਾਮ ਨਾਲ। ਤੇ ਬਾਕੀ ਗੋਲ ਮਟੋਲ ਜੀ ਆੜਤੀਆਂ ਦੇ ਸਿਰਹਾਣੇ ਆਕੂ।
ਥਣ ਭਾਂਡਾ ਚੰਗਾ।
ਹੂੰ ਲਓ ਜੀ,
ਆ ਜਾ ਆ ਜਾ ਆ ਜਾ ਆ ਜਾ।
ਲਓ ਜੀ, ਥਣ ਥੁਣ ਬੜਾ ਸੋਹਣਾ ਲਾਇਓ ਜੀ।
ਬੱਚੇ ਦਾ ਜ਼ਿਆਦਾ ਕਰਦੀ ਜੀ।
ਹਾਂ, ਬੱਚੇ ਫਿਰ ਤਾਜ਼ਾ ਸੋਇਆ ਡੰਗਰ ਨੇ ਕਰਨਾ ਹੀ ਕਰਨਾ ਜੀ। ਲਓ ਜੀ,
ਹੁਣੇ ਸੂਈ ਕਰਕੇ ਜ਼ਿਆਦਾ।
ਲਓ ਜੀ,
ਉਹ ਬਸ।
ਬਾਕੀ ਰੰਗ ਰੁੰਗ ਸੋਹਣਾ ਹੈ ਤੇ ਸ਼ਾਹੀ ਸ਼ੂਈ ਆ ਚੰਗੀ ਜੰਮੀ ਪਲੀ। ਇਹ ਫਿਰ ਬਾਈ ਕਿੰਨੇ ਦੀ ਦੇ ਦਈਏ ਆਪਾਂ?
ਇਹ ਭਾਜੀ ਪੰਜਾਹ ਹਜ਼ਾਰ ਰੁਪਇਆ ਮੁੱਲ ਜੀ,
ਦੇ ਕਿੰਨੇ ਦਈਏ? ਚੱਲ
ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਹੋਰ ਛੱਡ ਦਈਏ, ਛੱਡ ਦਈਏ ਹਜ਼ਾਰ ਪੰਦਰਾਂ ਸੌ।
ਨਹੀਂ, ਚੱਲ ਚੁਤਾਲੀ ਦੇ ਦੋ, ਨਹੀਂ ਜੇ ਘੱਟ ਹੋਣਾ।
ਠੀਕ ਹੈ।
ਹਾਂ, ਚੁਤਾਲੀ ਹਜ਼ਾਰ।
ਲਓ ਭਾਈ ਸੱਜਣੋ, ਇਹ ਚੁਤਾਲੀ ਹਜ਼ਾਰ।
ਮੇਰਾ ਵੀ ਫੋਨ ਐਵੇਂ ਜ਼ਿਆਦੇ ਫਾਲਤੂ ਵਾਲੇ ਨਾ ਭਰਾ ਲਾਉਣ।
ਹੂੰ
ਕਈ ਦੱਸਾਂ ਫੋਨ ਲਾ ਕੇ ਸਲਾਹ ਕਰ ਲਈਏ, ਉਹ ਕਰ ਲਈਏ, ਮੈਂ ਜ਼ਿਆਦਾ ਫੋਨ ਇਹੋ ਹੁੰਦੇ ਆ, ਠੀਕ ਆ ਨਾ?
ਹੂੰ
ਉਹ ਮੇਰਾ ਭਰਾ ਲਾਵੇ ਜਿਹਨੇ ਲੈਣਾ ਡੰਗਰ।
ਠੀਕ ਆਹ ਠੀਕ ਹੈ। ਲਓ ਭਾਈ ਸੱਜਣੋ, ਤੇ ਵਹਿੜਾਂ ਦੋਵੇਂ ਚੰਗੀਆਂ ਬਾਈ ਬਚਿੱਤਰ ਸਿੰਘ ਦੇ ਕੋਲ।
ਬਾਕੀ ਆਪਦੀ ਤਸੱਲੀ ਕਰਕੇ ਦੋ ਡੰਗ ਚੋ ਕੇ ਮੇਰੇ ਘਰੋਂ ਖੜਨਾ।
ਠੱਠੀਆਂ ਮਹੰਤਾਂ ਪਹੁੰਚ ਕੇ ਆਪਣੀ ਨਰਖ ਪਰਖ ਕਰਿਓ, ਕਰਕੇ ਤਸੱਲੀ ਲੈ ਕੇ ਜਾਇਓ। ਦੋਵੇਂ ਪੀਸ ਚੁਣਵੇਂ ਜੇ ਆ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।